ਸਤਿ ਸ਼੍ਰੀ ਅਕਾਲ ਜੀ, ਮੈਂ Bajwa Boutique ਤੋਂ, ਬਰਨਾਲਾ ਸਿਟੀ ਤੋਂ। ਹਰ ਰੋਜ਼ ਦੀ ਤਰ੍ਹਾਂ ਅੱਜ ਆਪਾਂ ਇੱਕ ਹੋਰ ਨਿਊ ਵੀਡੀਓ ਲੈ ਕੇ ਆਏ ਹਾਂ, ਜਿਸ ਦੇ ਵਿੱਚ ਆਪਾਂ ਨਿਊ ਡਿਜ਼ਾਈਨ ਲੈ ਕੇ ਆਏ। ਇਹ ਵਾਲਾ ਡਿਜ਼ਾਈਨ ਆਪਾਂ ਨੇ ਪਹਿਲਾਂ ਹੈਂਡ ਵਰਕ ਦੇ ਵਿੱਚ ਵੀ ਰੈਡੀ ਕੀਤਾ ਸੀ, ਇਸ ਵਾਰ ਆਪਾਂ ਨੇ ਮਸ਼ੀਨ ਵਰਕ ਦੇ ਵਿੱਚ ਰੈਡੀ ਕੀਤਾ। ਸੂਟ ਦੀ ਫੁੱਲ ਲੁੱਕ ਕੁਛ ਇਸ ਟਾਈਪ ਦੀ ਆ। ਪ੍ਰਾਈਸ ਆਪਾਂ ਜਿਹੜਾ ਵੀਡੀਓ ਦੇ ਵਿੱਚ ਹੀ ਮੈਂਸ਼ਨ ਕਰ ਦਾਂਗੇ ਜੀ। ਇਹ ਆਪਾਂ ਨੇ ਜਿਹੜਾ ਫਸਟ ਸੂਟ ਰੈਡੀ ਕੀਤਾ ਜੀ, ਇਹ ਆਪਾਂ ਨੇ ਚਨੂਨ ਦਾ ਫੈਬਰਿਕ ਲਿਆ, ਡਬਲ ਸ਼ੇਡ ਦੇ ਵਿੱਚ ਆਪਾਂ ਨੇ ਜਿਹੜਾ ਇਹਨੂੰ ਡਾਈ ਕਰਵਾਇਆ। ਇਹ ਵਾਲੀ ਸ਼ਰਟ ਆਏਗੀ, ਸ਼ਰਟ ਡਬਲ ਸ਼ੇਡ ਦੇ ਵਿੱਚ ਕਰਵਾਈ ਆ। ਬਾਟਮ ਆ ਜਿਹੜੀ ਆਪਾਂ ਨੇ ਸਿੰਗਲ ਸ਼ੇਡ ਦੇ ਵਿੱਚ ਵਰਕ ਕਰਵਾਈ ਹੈ ਜੀ। ਇਹਦੇ ਆਪਾਂ ਨੇ ਘੇਰੇ ਦੇ ਉੱਪਰ ਵਰਕ ਕੀਤਾ, ਕਸਟਮਰ ਦੀ ਮੈਜਰਮੈਂਟ ਦੇ ਅਕੋਰਡਿੰਗ ਜਿਹੜਾ ਆਪਾਂ ਨੇ ਵਰਕ ਕੀਤਾ। 5 ਕਲਰ ਨੂੰ ਯੂਜ਼ ਕਰਕੇ, ਕਲਰ ਕੰਬੀਨੇਸ਼ਨ ਦਾ ਯੂਜ਼ ਕਰਕੇ ਆਪਾਂ ਨੇ ਇਹਦੇ ਉੱਪਰ ਜਿਹੜਾ ਜੀ ਵਰਕ ਕੀਤਾ ਹੋਇਆ। ਬਹੁਤ ਹੀ ਨੀਟ ਐਂਡ ਕਲੀਨ ਜਿਹਾ ਕੰਮ ਕੀਤਾ ਹੋਇਆ ਹੈਗਾ। ਘੇਰੇ ਦੇ ਉੱਪਰ ਬਹੁਤ ਹੀ ਸੋਹਣਾ ਕੱਟ ਵਰਕ ਕੀਤਾ ਹੋਇਆ ਜੀ। ਇਹ ਵਾਲੇ ਫਲਾਵਰ ਡਬਲ ਸ਼ੇਡ ਦੇ ਵਿੱਚ ਬਣੇ ਹੋਏ ਨੇ। ਜਿਹੜੀਆਂ ਆਪਾਂ ਨੇ ਪੱਤੀਆਂ ਨੇ, ਉਹ ਵੀ ਆਪਾਂ ਨੇ ਡਬਲ ਸ਼ੇਡ ਦੇ ਵਿੱਚ ਹੀ ਬਣਾਈਆਂ ਨੇ ਜੀ। ਇਹ ਘੇਰੇ ਦੇ ਉੱਪਰ ਕੱਟ ਵਰਕ ਕੀਤਾ ਹੋਇਆ ਤੇ ਇਹ ਫਲਾਵਰ ਸੈਂਟਰ ਵਾਲਾ ਆ ਗਿਆ, ਇਹ ਵਾਲਾ ਇਹਦਾ ਘੇਰਾ ਆ ਗਿਆ। ਅਗਰ ਤੁਸੀਂ ਸੇਮ ਡਿਜ਼ਾਈਨ ਹੈਂਡ ਵਰਕ 'ਚ ਕਰਵਾਉਣਾ ਚਾਹੁੰਦੇ ਹੋ, ਹੈਂਡ ਵਰਕ 'ਚ ਵੀ ਕਰਵਾ ਸਕਦੇ ਹੋ। ਇਹ ਵਾਲਾ ਜਿਹੜਾ ਇਹਦਾ ਆ ਗਿਆ ਜੀ ਸਲੀਵਸ ਦੇ ਉੱਪਰ, ਸੌਰੀ ਸਰ, ਇਹ ਵਾਲਾ ਆਪਾਂ ਨੇ ਬਾਹਾਂ ਦੇ ਉੱਪਰ, ਸਲੀਵਸ ਦੇ ਉੱਪਰ ਜਿਹੜਾ ਇਹਦਾ ਕੰਮ ਕੀਤਾ ਹੋਇਆ ਹੈਗਾ, ਵਰਕ ਕੀਤਾ ਹੋਇਆ। ਤੁਸੀਂ ਵਰਕ ਦੀ ਫਿਨਿਸ਼ਿੰਗ ਮੈਂ ਕਲੋਜ਼ ਤੋਂ ਕਰਕੇ ਇੱਕ ਵਾਰ ਤੁਹਾਨੂੰ ਚੈੱਕ ਕਰਵਾ ਦਿੰਦੀ ਹਾਂ ਜੀ। ਇਹ ਵਾਲੇ ਸੂਟ ਦਾ ਇਕੱਲੇ ਵਰਕ ਪ੍ਰਾਈਸ ਦਾ ਜਿਹੜਾ ਆਪਾਂ ਨੇ ਰੈਡੀ ਕੀਤਾ ਹੈਗਾ 550 ਰੁਪਏ ਦੇ ਵਿੱਚ ਇਹਦਾ ਇਕੱਲਾ ਵਰਕ ਪ੍ਰਾਈਸ ਹੈ ਜੀ। ਇਹ ਬਾਹਾਂ 'ਤੇ ਵਰਕ ਆਊਗਾ, ਜੇ ਕੋਈ ਪੌਂਚਿਆਂ 'ਤੇ ਵੀ ਕਰਵਾਉਣਾ ਚਾਹੁੰਦਾ, ਪੌਂਚਿਆਂ 'ਤੇ ਵੀ ਕਰਵਾ ਸਕਦਾ। ਸ਼ਰਟ ਦਾ ਜਿਹੜਾ ਘੇਰੇ ਦੇ ਉੱਪਰ ਇਹ ਵਾਲਾ ਵਰਕ ਆਊ ਜੀ। ਇੱਕ ਆਪਾਂ ਨੇ ਸੂਟ ਰੈਡੀ ਕੀਤਾ ਬਲੈਕ ਕਲਰ ਦੇ ਵਿੱਚ, ਜ਼ਬਰਜੱਟ ਸਟੱਫ ਦੇ ਉੱਪਰ, ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਹੋਇਆ। ਕਲਰ ਕੰਬੀਨੇਸ਼ਨ ਉਸ ਤੋਂ ਵੀ ਜ਼ਿਆਦਾ ਸੋਹਣਾ ਹੈਗਾ। ਇਹ ਵੀ ਸੂਟ, ਇਹ ਵੀ ਕਸਟਮਰ ਦੀ ਮੈਜਰਮੈਂਟ ਦੇ ਅਕੋਰਡਿੰਗ ਆਪਾਂ ਨੇ ਜਿਹੜਾ ਰੈਡੀ ਕੀਤਾ ਹੋਇਆ ਹੈਗਾ। ਇਹਦੇ ਵਿੱਚ ਇੱਕ ਸੂਟ ਆਪਾਂ ਨੇ ਹੋਰ, ਉਹ ਵੀ black colour, dark black colour ਦੇ ਉੱਪਰ। ਇੱਕ ਮਿੰਟ, ਇਹਦੇ ਵਿੱਚ ਕਲਰ ਥੋੜ੍ਹਾ ਸਹੀ ਨਹੀਂ ਆ ਰਿਹਾ। ਆਹ ਵਾਲਾ ਕਲਰ ਹੈ ਜੀ। ਬਹੁਤ ਹੀ ਪਿਆਰਾ ਸੂਟ ਬਣ ਕੇ ਜਿਹੜਾ ਇਹ ਵਾਲਾ ਰੈਡੀ ਹੋਇਆ ਹੋਇਆ ਜੀ। ਇਹ ਆਪਣੇ ਕਸਟਮਰ ਦੀ ਮੈਜਰਮੈਂਟ ਦੇ ਅਕੋਰਡਿੰਗ ਰੈਡੀ ਕੀਤਾ ਹੋਇਆ। ਸ਼ਰਟ ਦਾ ਫਰੰਟ ਬਾਹਾਂ, ਸ਼ਰਟ ਦਾ ਫਰੰਟ ਦੇ ਘੇਰਾ ਕੀਤਾ ਹੋਇਆ ਤੇ ਬਾਹਾਂ ਕੀਤਾ ਹੋਇਆ, ਬਾਹਾਂ 'ਤੇ ਵਰਕ ਕੀਤਾ ਹੋਇਆ। ਅਗਰ ਤੁਸੀਂ ਵੀ ਇੱਦਾਂ ਦੇ ਸੋਹਣੇ ਸੋਹਣੇ ਸੂਟ ਰੈਡੀ ਕਰਵਾਉਣਾ ਚਾਹੁੰਦੇ ਹੋ ਤਾਂ ਮੇਰੇ ਨੰਬਰ 'ਤੇ ਮੇਰੇ ਨਾਲ ਜ਼ਰੂਰ ਕੰਟੈਕਟ ਕਰਿਓ। ਮੇਰਾ ਕੰਟੈਕਟ ਨੰਬਰ 9855462231 ਵਾਲੇ ਨੰਬਰ 'ਤੇ ਤੁਸੀਂ ਮੈਸੇਜ ਵੀ ਕਰ ਸਕਦੇ ਹੋ, ਕਾਲ ਵੀ ਕਰ ਸਕਦੇ ਹੋ। ਇਹ ਵਾਲਾ ਡਿਜ਼ਾਈਨ ਤੁਸੀਂ ਕਿਸੇ ਵੀ ਫੈਬਰਿਕ 'ਤੇ, ਕਿਸੇ ਵੀ ਕਲਰ ਦੇ ਵਿੱਚ ਜਿਹੜਾ ਜੀ ਕਸਟਮਾਈਜ਼ ਕਰਵਾ ਸਕਦੇ ਹੋ। ਅਗਰ ਸੇਮ ਡਿਜ਼ਾਈਨ ਤੁਸੀਂ ਪੇਂਟ ਦੇ ਵਿੱਚ ਕਰਵਾਉਣਾ ਚਾਹੁੰਦੇ ਹੋ, ਪੇਂਟ ਦੇ ਵਿੱਚ ਵੀ ਕਰਵਾ ਸਕਦੇ ਹੋ। ਸੇਮ ਡਿਜ਼ਾਈਨ ਹੈ ਜਿਹੜਾ ਹੈਂਡ ਵਰਕ ਦੇ ਵਿੱਚ ਰੈਡੀ ਕਰਵਾਉਣਾ ਚਾਹੁੰਦੇ ਹੋ, ਜਿੱਦਾਂ ਕਿ ਆਪਾਂ ਪਹਿਲਾਂ ਨੇ ਇਹ ਵਾਲਾ ਡਿਜ਼ਾਈਨ ਹੈ ਜਿਹੜਾ ਹੈਂਡ ਵਰਕ ਦੇ ਵਿੱਚ ਰੈਡੀ ਕਰਵਾਇਆ ਸੀ, ਤਾਂ ਤੁਸੀਂ ਹੈਂਡ ਵਰਕ ਦੇ ਵਿੱਚ ਵੀ ਰੈਡੀ ਕਰਵਾ ਸਕਦੇ ਹੋ। ਇਹ ਤੁਹਾਡੀ ਚੋਇਸ ਆ, ਤੁਸੀਂ ਕਿਸੇ ਵੀ ਸਟੱਫ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਅਗਰ ਇਹਨਾਂ 'ਚੋਂ ਕੋਈ ਰੈਡੀ ਕੀਤੇ ਹੋਏ 'ਚੋਂ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਰੈਡੀ ਕੀਤੇ ਹੋਏ 'ਚੋਂ ਵੀ ਲੈ ਸਕਦੇ ਹੋ। ਅਗਰ ਕੋਈ ਕਸਟਮਰ ਆਪਣਾ ਸਟੱਫ ਦੇ ਕੇ ਵਰਕ ਕਰਵਾਉਣਾ ਚਾਹੁੰਦਾ ਤਾਂ ਤੁਸੀਂ ਆਪਣਾ ਸਟੱਫ ਦੇ ਕੇ ਵੀ ਜਿਹੜਾ ਵਰਕ ਕਰਵਾ ਸਕਦੇ ਹੋ ਜੀ। ਵਰਕ ਦਾ ਪ੍ਰਾਈਜ਼ ਮੈਂ ਮੈਂਸ਼ਨ ਕਰਤਾ, ਇਹ single suit work price mention ਕੀਤਾ। ਅਗਰ ਕੋਈ ਸੈੱਟ ਦੇ ਵਿੱਚ ਵਰਕ ਕਰਵਾਉਂਦਾ, 3 ਸੂਟਾਂ ਦਾ ਆਰਡਰ ਆਉਂਦਾ, ਤਾਂ ਉਹਦੇ ਵਿੱਚ ਥੋੜ੍ਹਾ ਪ੍ਰਾਈਜ਼ ਹੈ ਜਿਹੜਾ ਉਹਦਾ ਹੋਰ ਲੈਸ ਹੋਊਗਾ। ਅਗਰ ਕਿਸੇ ਦਾ 6 ਸੂਟ ਦਾ ਆਰਡਰ ਆਉਂਦਾ ਤਾਂ ਪ੍ਰਾਈਜ਼ ਹੋਰ ਲੈਸ ਹੋ ਜਾਊਗਾ ਜੀ।
ਅਗਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। Thank you.